ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਦਿਹਾੜਾ।
ਉਹ ਸਾਡਾ ਜਿਹੜਾ ਮੁੱਖ ਮਕਸਦ ਆ, ਸਾਡਾ ਜਿਹੜਾ ਗੌਰਵਮਈ ਇਤਿਹਾਸ ਆ, ਉਹ ਸਾਡੀ ਜਿਹੜੀ ਆਉਣ ਵਾਲੀ ਪੀੜ੍ਹੀ ਆ ਉਹਨਾਂ ਤੱਕ ਪਹੁੰਚਣਾ ਜ਼ਰੂਰੀ ਆ।
ਚੇਅਰਮੈਨ ਸਾਹਿਬ, ਵੈਸੇ ਜਿਹੜੀਆਂ ਕਿਤਾਬਾਂ ਤੁਸੀਂ ਵੰਡੀਆਂ ਨੇ, ਕਿਸੇ ਇਤਿਹਾਸ ਨਾਲ ਸੰਬੰਧਿਤ ਨੇ, ਛੋਟੇ ਸਾਹਿਬਜ਼ਾਦਿਆਂ ਨਾਲ ਜਾਂ ਹੋਰ ਵੀ ਗੁਰਸਿੱਖੀ ਇਤਿਹਾਸ ਨਾਲ?
ਜਿਵੇਂ ਠੰਡਾ ਬੁਰਜ ਦੀ ਗਾਥਾ ਹੈ ਤੇ ਛੋਟੇ ਸਾਹਿਬਜ਼ਾਦਿਆਂ ਬਾਰੇ ਮੋਤੀ ਰਾਮ ਮਹਿਰਾ ਜੀ ਤੇ, ਕਿ ਸਾਡਾ ਗੌਰਵਮਈ ਇਤਿਹਾਸ ਆ, ਆਓ ਇਕੱਠੇ ਹੋ ਕੇ ਸਾਡੇ ਇਤਿਹਾਸ ਨੂੰ ਸੰਭਾਲੀਏ ਤਾਂ ਕਿ ਸਾਡੀ ਜਿਹੜੀ ਜਵਾਨੀ ਆ ਵਧੀਆ ਲੀਹਾਂ ਤੇ ਪਵੇ, ਉਹਨਾਂ ਦਾ ਭਵਿੱਖ ਵਧੀਆ ਹੋਵੇ। ਇਹ ਸਾਡਾ ਮੇਨ ਮਕਸਦ ਆ ਜੀ। ਜੇ ਸਾਡੇ ਬੱਚੇ ਸਾਡਾ ਇਤਿਹਾਸ ਪੜ੍ਹਨਗੇ, ਅਸੀਂ ਜਿਹਾ ਜਿਹਾ ਉਹਨਾਂ ਨੂੰ ਪਰੋਸਾਂਗੇ, ਉਹੋ ਜਿਹੇ ਨਤੀਜੇ ਸਾਡੇ ਪਾਸ ਆਉਣਗੇ।
ਜਿਹੜੇ ਸਾਡੇ ਬਜ਼ੁਰਗ ਨੇ ਜਾਂ ਜਿਹੜਾ ਇਤਿਹਾਸ ਹੈ, ਉਹ ਦੱਸਦਾ ਕਿ ਇੱਥੇ ਟੋਡਰਮੱਲ ਜੀ ਦੀ ਜੋ ਜ਼ਮੀਨ ਸੀ।
ਨਗਰ ਕੀਰਤਨ ਪਹੁੰਚਣਾ ਇੱਥੇ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਕ ਵਿਖੇ, ਉਹ ਪ੍ਰਤੀਕ ਆ ਕਿ ਜਦੋਂ ਅਸਥੀਆਂ ਇੱਥੇ ਪਹੁੰਚੀਆਂ ਨੇ ਉਸ ਦਾ ਹੀ ਪ੍ਰਤੀਕ ਆ ਉਹ।
ਬਿਲਕੁਲ ਉਸੇ ਦਾ ਪ੍ਰਤੀਕ ਹੈ ਜੀ। ਗਾਗਰ ਦੇ ਵਿੱਚ ਪਾ ਕੇ ਦੀਵਾਨ ਟੋਡਰਮੱਲ ਜੀ ਵੱਲੋਂ ਆਪਣੇ ਜਿਹੜੀ ਯੋਧੇ ਸੀ ਉਸ ਟਾਈਮ ਦੇ, ਉਹਨਾਂ ਦੀ ਡਿਊਟੀ ਲਾ ਕੇ ਉਹ ਅਸਥੀਆਂ ਆਪਣੇ ਪਿੰਡ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਦੇਖ ਰਹੇ ਹੋ punjabi lok channel, ਮੈਂ ਅਮਨਦੀਪ ਸਿੰਘ ਮਾਝਾ। ਅੱਜ ਮਾਤਾ ਗੁਜਰ ਕੌਰ, ਛੋਟੇ ਸਾਹਿਬਜ਼ਾਦੇ ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਜੀ ਦਾ ਸ਼ਹੀਦੀ ਦਿਹਾੜਾ। ਸੋ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਸੰਗਤਾਂ ਨਤਮਸਤਕ ਹੁੰਦੀਆਂ ਨੇ। ਅੱਜ ਭੋਗ ਪਏ ਨੇ ਸ਼੍ਰੀ ਅਖੰਡ ਪਾਠ ਸਾਹਿਬ ਦੇ। ਉਸ ਤੋਂ ਬਾਅਦ ਜੇ ਗੱਲਬਾਤ ਕਰੀਏ ਤਾਂ ਸ਼੍ਰੀ ਜੋਤੀ ਸਰੂਪ ਸਾਹਿਬ ਤੱਕ ਨਗਰ ਕੀਰਤਨ ਪਹੁੰਚੇਗਾ, ਕਿਉਂਕਿ ਉਹ ਪ੍ਰਤੀਕ ਆ ਜਦੋਂ ਠੰਡੇ ਬੁਰਜ ਤੋਂ ਛੋਟੇ ਸਾਹਿਬਜ਼ਾਦੇ ਜੋਤੀ ਸਰੂਪ ਦੀ ਧਰਤੀ ਤੇ ਜਾਂਦੇ ਨੇ, ਉੱਥੇ ਉਹਨਾਂ ਨੂੰ ਨੀਹਾਂ ਦੇ ਵਿੱਚ ਚਿਣਿਆ ਜਾਂਦਾ ਅਤੇ ਉਸ ਜਗ੍ਹਾ ਹੀ ਦੀਵਾਨ ਟੋਡਰਮੱਲ ਵੱਲੋਂ ਉਹਨਾਂ ਦਾ ਸੰਸਕਾਰ ਕੀਤਾ ਜਾਂਦਾ। ਸੋ ਦੀਵਾਨ ਟੋਡਰਮੱਲ ਦੀ ਜ਼ਮੀਨ 'ਚ ਮੌਜੂਦ ਆ, ਜ਼ਿਲ੍ਹਾ ਸੰਗਰੂਰ, ਬਲਾਕ ਭਵਾਨੀਗੜ੍ਹ ਦੇ ਪਿੰਡ ਆਲੋ ਅਰਕ ਵਿਖੇ ਗੁਰਦੁਆਰਾ ਮੰਜੀ ਸਾਹਿਬ ਸੁਸ਼ੋਭਿਤ ਹੈ। ਇੱਥੇ ਉੱਥੇ ਮੌਜੂਦ ਹਾਂ ਜਿੱਥੇ ਵੱਡੀ ਗਿਣਤੀ 'ਚ ਸਿੱਖ ਸੰਗਤ ਪਹੁੰਚ ਰਹੀ ਹੈ। ਇੱਥੇ ਵੀ ਅੱਜ ਸ਼੍ਰੀ ਅਖੰਡ ਪਾਠ ਸਾਹਿਬ ਦੇ ਭੋਗ ਪਏ ਨੇ ਅਤੇ ਉਸ ਤੋਂ ਬਾਅਦ ਇੱਥੇ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ ਨਗਰ ਕੀਰਤਨ ਪਹੁੰਚਣਾ। ਨਗਰ ਕੀਰਤਨ ਚੌਦਾਂ ਪੋਹ ਨੂੰ ਪਹੁੰਚੇਗਾ। ਸਵੇਰੇ ਸ੍ਰੀ ਜੋਤੀ ਸਰੂਪ ਤੋਂ ਚੱਲੇਗਾ, ਜਾਣੀ ਕਿ ਪ੍ਰਤੀਕ ਆ ਜਿਹੜੀਆਂ ਅਸਥੀਆਂ ਨੇ ਮਾਤਾ ਗੁਜਰ ਕੌਰ ਜੀ ਦੀਆਂ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਦੀਆਂ, ਉਹ ਇੱਥੇ ਸੁਸ਼ੋਭਿਤ ਨੇ। ਦਰਬਾਰ ਸਾਹਿਬ ਦੀਆਂ ਤਸਵੀਰਾਂ ਤੁਹਾਨੂੰ ਦਿਖਾਵਾਂਗੇ ਕਿ ਦਰਬਾਰ ਸਾਹਿਬ ਇੱਧਰ।
ਇਤਿਹਾਸ ਨਾਲ?
ਦੇਖੋ ਜੀ, ਇਹਦੇ 'ਚ ਬਾਬਾ ਗੁਰੂ ਨਾਨਕ ਦੇਵ ਜੀ ਦੇ ਵੀ ਨੇ ਔਰ ਉਹਦੇ ਨਾਲ ਜਿਹੜਾ ਸਾਡਾ ਸਿੱਖ ਇਤਿਹਾਸ ਆ ਗੌਰਮਈ, ਉਹਦੇ ਸੰਬੰਧ ਨੇ ਜੀ, ਜਿਵੇਂ ਠੰਡਾ ਬੁਰਜ ਦੀ ਗਾਥਾ ਹੈ ਤੇ ਛੋਟੇ ਸਾਹਿਬਜ਼ਾਦਿਆਂ ਬਾਰੇ ਮੋਤੀ ਰਾਮ ਮਹਿਰਾ ਜੀ ਦੇ, ਔਰ ਜਿੰਨੇ ਵੀ ਉਹ ਸਾਡੇ ਉਹਦੇ 'ਚ ਉਹ ਉਹ ਜੰਗ 'ਚ ਜ਼ੁਲਮ ਦੇ ਖਿਲਾਫ ਉਹ ਲੜਾਈ 'ਚ ਸਾਡੇ ਸੂਰਵੀਰ ਯੋਧੇ ਸੀ ਨਾਇਕ, ਅਸੀਂ ਸਾਰਿਆਂ ਨੂੰ ਜਿਹੜਾ ਉਹ ਆਪ- ਇਤਿਹਾਸ ਨੂੰ ਸਾਡੇ ਜਿਹੜੀ ਪੰਜਾਬ ਦੀ ਖਾਸ ਕਰ ਜਵਾਨੀ ਅੱਗੇ ਪੇਸ਼ ਕੀਤਾ ਕਿ ਸਾਡਾ ਗੌਰਵਮਈ ਇਤਿਹਾਸ ਆ, ਆਓ ਇਕੱਠੇ ਹੋ ਕੇ ਸਾਡੇ ਇਤਿਹਾਸ ਨੂੰ ਸੰਭਾਲੀਏ ਔਰ ਤਾਂ ਕਿ ਸਾਡੀ ਜਿਹੜੀ ਜਵਾਨੀ ਆ ਵਧੀਆ ਲੀਹਾਂ ਤੇ ਪਵੇ, ਉਹਨਾਂ ਦਾ ਭਵਿੱਖ ਵਧੀਆ ਹੋਵੇ। ਇਹ ਸਾਡਾ ਮੇਨ ਮਕਸਦ ਆ ਜੀ।
ਬਿਲਕੁਲ। ਗੁਰਦੁਆਰਾ ਮੰਜੀ ਸਾਹਿਬ ਆਲੋ ਅਰਕ ਪਹੁੰਚੇ ਹੋਏ, ਇੱਥੇ ਅਸਥੀਆਂ ਸੁਸ਼ੋਭਿਤ ਨੇ ਸਾਹਿਬਜ਼ਾਦਿਆਂ ਦੀਆਂ, ਮਾਤਾ ਗੁਜਰ ਕੌਰ ਜੀ ਦੀਆਂ, ਤੇ ਇੱਥੇ ਤੁਸੀਂ ਕਿਤਾਬਾਂ 'ਚ ਕਿੰਨੀਆਂ ਕੁ ਵੰਡੀਆਂ ਨੇ? ਇੱਥੇ ਅਸੀਂ ਦੇਖ ਰਹੇ ਸੀ ਕਿ ਸੰਗਤ ਨੂੰ ਲਗਾਤਾਰ ਆਉਂਦੀ ਜਾਂਦੀ ਸੰਗਤ ਨੂੰ, ਬੱਚਿਆਂ ਨੂੰ ਤੁਸੀਂ ਕਿਤਾਬਾਂ ਵੰਡ ਰਹੇ ਸੀ।
ਦੇਖੋ ਜੀ, ਤਕਰੀਬਨ ਪੱਚੀ ਸੌ ਕਿਤਾਬਾਂ ਸੀ ਸਾਡੇ ਲਈ ਜਿਹੜੀਆਂ ਇਤਿਹਾਸਕ ਸੀ, ਉਹਦੇ ਨਾਲ ਨਾਲ ਕੁਝ ਕਿਤਾਬਾਂ ਜਿਲਦਾਂ ਵਾਲੀਆਂ ਤੇ ਜਿਹੜੀਆਂ ਆਪਾਂ ਕਹਿੰਦੇ ਹਾਂ ਨਾ, ਉਹ ਵੀ ਸੀ ਕੋਸਟਲੀ। ਉਹਦੇ 'ਚ ਹਰ ਅਸੀਂ ਪੱਖ ਨੂੰ ਮਤਲਬ ਟੱਚ ਕਰਨ ਦੀ ਕੋਸ਼ਿਸ਼ ਕੀਤੀ ਆ ਕਿ ਸਾਡੀ ਜਿਹੜੀ ਜਵਾਨੀ ਤੱਕ ਪਹੁੰਚੇ। ਬਹੁਤ ਵਧੀਆ ਬੱਚੇ ਆਏ ਨੇ, ਨੌਜਵਾਨ ਆਏ ਨੇ, ਸਾਡੇ ਨਾਲ ਇਹਨਾਂ ਪ੍ਰਤੀ ਡਿਸਕਸ ਵੀ ਹੋਇਆ ਔਰ ਉਹਨਾਂ ਨੇ ਇਹਨਾਂ ਪ੍ਰਤੀ ਜਿਹੜੀ ਰੁਚੀ ਦਿਖਾਈ ਆ, ਤਾਂ ਸਾਨੂੰ ਜਿਹੜਾ ਆਪਣਾ ਭਵਿੱਖ ਆ ਪੰਜਾਬ ਦਾ, ਪੰਜਾਬੀਅਤ ਦਾ, ਉਹਨਾਂ ਚੋਂ ਦਿਖਦਾ ਜੀ। ਤੇ ਜਿਹੜੀਆਂ ਪਿਛਲੇ ਸਮੇਂ 'ਚ ਅਸੀਂ ਦੇਖ ਰਹੇ ਹਾਂ ਕੁਛ ਅਣਤਾਈਆਂ ਆਉਂਦੀਆਂ ਨੇ। ਜੇ ਸਾਡੇ ਬੱਚੇ ਸਾਡਾ ਇਤਿਹਾਸ ਪੜ੍ਹਨਗੇ, ਅਸੀਂ ਜਿਹਾ ਜਿਹਾ ਉਹਨਾਂ ਨੂੰ ਪਰੋਸਾਂਗੇ, ਉਹੋ ਜਿਹੇ ਨਤੀਜੇ ਸਾਡੇ ਪਾਸ ਆਉਣਗੇ। ਔਰ ਸਾਡੀ ਜਿਹੜੀ ਆ ਭਵਿੱਖ 'ਚ ਵੀ ਆਹੀ ਆ ਕਿ ਅਸੀਂ ਤਿੰਨ ਸਾਲਾਂ ਤੋਂ ਇਹ ਲੰਗਰ ਲਾਉਂਦੇ ਆ ਰਹੇ ਹਾਂ ਤੇ ਸਾਡੀ ਜਿਹੜੀ ਇਹੀ ਆ ਸੋਚ, ਸਾਡੀ ਜਿਹੜੀ ਨੌਜਵਾਨੀ ਨੂੰ ਨਰੋਇਆ ਤੇ ਸਾਡਾ ਗੌਰਵਮਈ ਇਤਿਹਾਸ ਪਹੁੰਚੇ ਤਾਂ ਉਹ ਆਉਣ ਵਾਲੀ ਆਪਣੀ ਜ਼ਿੰਦਗੀ ਨੂੰ ਵਧੀਆ ਲੀਹਾਂ ਤੇ ਪਾ ਸਕਣ ਤੇ ਸਾਡੇ ਪੰਜਾਬ ਨੂੰ ਜਿਹੜਾ ਵਧੀਆ ਇੱਕ ਸੋਚ ਮਿਲੇ। ਅਸੀਂ ਅਗਲੀ ਪੀੜ੍ਹੀ ਲਈ ਕੰਮ ਕਰ ਰਹੇ ਹਾਂ ਜੀ।
ਬਿਲਕੁਲ ਜੀ, ਸੋ ਇੱਕ ਵੱਡਾ ਉਪਰਾਲਾ ਕਰ ਰਹੇ ਨੇ। ਇਤਿਹਾਸ, ਸਿੱਖ ਇਤਿਹਾਸ, ਛੋਟੇ ਸਾਹਿਬਜ਼ਾਦਿਆਂ ਦਾ ਇਤਿਹਾਸ, ਮਾਤਾ ਗੁਜਰ ਕੌਰ ਜੀ ਦਾ ਇਤਿਹਾਸ, ਜੋ ਕਿਤਾਬਾਂ ਛਪਵਾਈਆਂ ਹੋਈਆਂ ਨੇ ਉਹ ਬੱਚਿਆਂ ਨੂੰ ਵੰਡ ਰਹੇ ਨੇ, ਪਰਿਵਾਰਾਂ ਨੂੰ ਵੰਡ ਰਹੇ ਨੇ ਕਿ ਆਪਣੇ ਬੱਚਿਆਂ ਨੂੰ ਪੜ੍ਹਾਈਆਂ ਜਾਣ ਤਾਂ ਕਿ ਉਹ ਜਾਗਰੂਕ ਹੋ ਸਕਣ। ਸੋ ਪਵਿੱਤਰ ਅਸਥਾਨ ਤਸਵੀਰ ਵੀ ਤੁਹਾਨੂੰ ਦਿਖਾਵਾਂਗੇ ਕਿ ਦੀਵਾਨ ਟੋਡਰਮੱਲ, ਇਹ ਉਸ ਸਮੇਂ ਦੀ ਤਸਵੀਰ ਆ ਜਦੋਂ ਦੀਵਾਨ ਟੋਡਰਮੱਲ ਨੇ ਜ਼ਮੀਨ ਖਰੀਦੀ, ਟੇਢੀਆਂ ਮੋਹਰਾਂ ਰੱਖ ਕੇ ਉਹ ਜ਼ਮੀਨ ਖਰੀਦੀ ਆ ਤੇ ਉਸ ਤੋਂ ਬਾਅਦ ਸੰਸਕਾਰ ਕੀਤਾ ਗਿਆ। ਉਸ ਤੋਂ ਬਾਅਦ ਅਸਥੀਆਂ ਨੇ ਜਿਹੜੀਆਂ ਇਸ ਪਵਿੱਤਰ ਧਰਤੀ ਤੇ ਪਹੁੰਚੀਆਂ ਨੇ ਜਿੱਥੇ ਆਪਾਂ ਮੌਜੂਦ ਆ। ਸਾਡੇ ਨਾਲ ਗੁਰਪ੍ਰੀਤ ਸਿੰਘ ਮੌਜੂਦ ਨੇ। ਫੌਜੀ ਸਾਹਿਬ, ਕਿਵੇਂ ਦੇਖਦੇ ਹੋ ਅੱਜ ਪਵਿੱਤਰ ਇਤਿਹਾਸਿਕ ਧਰਤੀ ਆ ਇਹ ਜਿੱਥੇ ਦੀ ਦੀਵਾਨ ਟੋਡਰਮੱਲ ਦੀ ਤੁਸੀਂ ਧਰਤੀ ਤੇ ਇਸ ਟਾਈਮ ਮੌਜੂਦ ਹੋ, ਵੱਡਾ ਨਾਮ ਇੱਕ ਇਤਿਹਾਸ 'ਚ ਦਰਜ ਹੋਇਆ ਦੀਵਾਨ ਟੋਡਰਮੱਲ ਜੀ ਦਾ?
ਬਿਲਕੁਲ ਸਹੀ ਗੱਲ ਹੈ ਜੀ। ਸਭ ਤੋਂ ਪਹਿਲਾਂ ਤਾਂ ਮੈਂ ਚੇਅਰਮੈਨ ਸੁਰਿੰਦਰਪਾਲ ਸ਼ਰਮਾ ਜੀ ਦਾ ਇੱਥੇ ਧੰਨਵਾਦ ਕਰਦਾ ਤੁਹਾਡੇ ਮਾਈਕ ਦੇ ਜ਼ਰੀਏ, ਕਿਉਂਕਿ ਇਹਨਾਂ ਨੇ ਬੜਾ ਵੱਡਾ ਉਪਰਾਲਾ ਲੱਗੇ ਹੋਏ ਕਈ ਸਾਲਾਂ ਤੋਂ ਨੇ, ਅੱਜ ਸਾਡੇ ਨਗਰ ਨੂੰ ਚੁਣਿਆ, ਇੱਥੇ ਪਹੁੰਚੇ ਨੇ। ਦੋ ਹਜ਼ਾਰ ਤੋਂ ਵੱਧ ਕਿਤਾਬਾਂ ਇੱਥੇ ਇਹਨਾਂ ਨੇ, ਵਧੀਆ ਮਹਿੰਗੀਆਂ ਪੁਸਤਕਾਂ ਜਿਹੜੀਆਂ ਪੜ੍ਹਨ ਦੇ ਯੋਗ ਨੇ, ਜਿਨ੍ਹਾਂ ਨੂੰ ਨੌਜਵਾਨ ਪੜ੍ਹ ਕੇ ਇਤਿਹਾਸ ਤੋਂ ਜਾਣੂ ਹੋਣਗੇ। ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਦੂਸਰੀ ਗੱਲ ਜੀ, ਤੁਸੀਂ ਜਿਹੜੀ ਧਰਤੀ ਦੀ ਗੱਲ ਕਰ ਰਹੇ ਹੋ ਜਿੱਥੇ ਖੜ੍ਹੇ ਹਾਂ ਆਪਾਂ, ਤੁਸੀਂ ਆਪਣੇ ਪਹਿਲਾਂ ਵੀ ਗੱਲ ਕੀਤੀ ਹੈ ਕਿ ਆਪਾਂ ਉਸ ਸਥਾਨ ਤੇ ਖੜ੍ਹੇ ਹਾਂ ਜਿੱਥੇ ਦੀਵਾਨ ਟੋਡਰਮੱਲ ਜੀ ਦੀ ਧਰਤੀ ਹੈ। ਬਿਲਕੁਲ ਜੀ, ਇਹ ਜ਼ਮੀਨ ਸੀ ਕਾਕੜਾ ਪਿੰਡ ਨਾਲ ਸੰਬੰਧਿਤ। ਪੁਰਾਣੇ ਜਿਹੜੇ ਸਾਡੇ ਬਜ਼ੁਰਗ ਨੇ ਜਾਂ ਜਿਹੜਾ ਇਤਿਹਾਸ ਹੈ ਉਹ ਦੱਸਦਾ ਕਿ ਇੱਥੇ ਟੋਡਰਮੱਲ ਜੀ ਦੀ ਜੋ ਜ਼ਮੀਨ ਸੀ, ਉਹ ਇੱਥੇ ਇੱਕ ਛੋਟਾ ਜਿਹਾ ਪਹਿਲਾਂ ਸਥਾਨ ਵੀ ਬਣਿਆ ਹੋਇਆ ਸੀ। ਉਸ ਤੋਂ ਬਾਅਦ ਬਾਬੇ ਕਾਰ ਸੇਵਾ ਵਾਲਿਆਂ ਨੇ ਬੜਾ ਵੱਡਾ ਉਪਰਾਲਾ ਕਰਕੇ ਸਾਡੇ ਨਗਰ 'ਚ ਦੀਵਾਨ ਹਾਲ, ਦਰਬਾਰ ਸਾਹਿਬ, ਖਾਸ ਕਰਕੇ ਮਾਤਾ ਗੁਜਰ ਕੌਰ ਤੇ ਛੋਟੇ ਸਾਹਿਬਜ਼ਾਦਿਆਂ ਦਾ ਅਸਥਾਨ, ਉਹਨਾਂ ਦੀਆਂ ਅਸਥੀਆਂ ਥੜਾ ਸਾਹਿਬ ਬਣਾਇਆ।
ਬਿਲਕੁਲ, ਜਿਵੇਂ ਦੇਖਦੇ ਹਾਂ ਕਿ ਸ਼੍ਰੀ ਫਤਿਹਗੜ੍ਹ ਸਾਹਿਬ ਵਿਖੇ ਵੀ ਅੱਜ ਪਹਿਲਾਂ ਭੋਗ ਪਾਏ ਗਏ ਨੇ, ਉਸ ਤੋਂ ਬਾਅਦ ਨਗਰ ਕੀਰਤਨ ਉੱਥੋਂ ਸ਼੍ਰੀ ਫਤਿਹਗੜ੍ਹ ਸਾਹਿਬ ਗੁਰਦੁਆਰਾ ਸਾਹਿਬ ਤੋਂ ਜਾਣੀ ਕਿ ਠੰਡੇ ਬੁਰਜ ਵੱਲ ਤੋਂ ਸ਼੍ਰੀ ਜੋਤੀ ਸਰੂਪ ਵੱਲ ਪਹੁੰਚਣਾ, ਉਹ ਪ੍ਰਤੀਕ ਆ ਇੱਕ। ਜਦੋਂ ਸੰਸਕਾਰ ਹੋਇਆ ਤਾਂ ਸਾਹਿਬਜ਼ਾਦਿਆਂ ਨੂੰ ਉੱਥੇ ਲਿਆਂਦਾ ਗਿਆ, ਉਸ ਤੋਂ ਬਾਅਦ ਸ਼੍ਰੀ ਜੋਤੀ ਸਰੂਪ ਸਾਹਿਬ ਤੋਂ ਨਗਰ ਕੀਰਤਨ ਪਹੁੰਚਣਾ ਇੱਥੇ ਗੁਰਦੁਆਰਾ ਮੰਜੀ ਸਾਹਿਬ ਆਲੋ ਅਰਕ ਵਿਖੇ, ਉਹ ਪ੍ਰਤੀਕ ਆ ਕਿ ਜਦੋਂ ਅਸਥੀਆਂ ਇੱਥੇ ਪਹੁੰਚੀਆਂ ਨੇ ਉਸ ਦਾ ਹੀ ਪ੍ਰਤੀਕ ਆ ਉਹ।
ਬਿਲਕੁਲ ਉਸੇ ਦਾ ਪ੍ਰਤੀਕ ਹੈ ਜੀ। ਕੱਲ੍ਹ ਨੂੰ ਜਿਸੇ ਤਰ੍ਹਾਂ ਆਪਾਂ ਜਿਵੇਂ ਆਮ ਕਹਿੰਦੇ ਆ ਵੀ ਸੁਰਗਵਾਸ ਹੋਣ ਤੋਂ ਬਾਅਦ, ਸੰਸਕਾਰ ਤੋਂ ਬਾਅਦ ਫੁੱਲਾਂ ਨੂੰ ਲਿਜਾਇਆ ਜਾਂਦਾ, ਤਾਂ ਗਾਗਰ ਦੇ ਵਿੱਚ ਪਾ ਕੇ ਦੀਵਾਨ ਟੋਡਰਮੱਲ ਜੀ ਵੱਲੋਂ ਆਪਣੇ ਜਿਹੜੀ ਯੋਧੇ ਸੀ ਉਸ ਟਾਈਮ ਦੇ, ਉਹਨਾਂ ਦੀ ਡਿਊਟੀ ਲਾ ਕੇ ਉਹ ਅਸਥੀਆਂ ਆਪਣੇ ਪਿੰਡ ਕਾਕੜਾ ਵੱਲ ਭੇਜੀਆਂ ਗਈਆਂ ਸੀ। ਪਰ ਸੁਣਿਆ ਜਾਂਦਾ ਹੈ, ਇਤਿਹਾਸ ਦੱਸਦਾ ਕਿ ਬੜੇ ਘੇਰੇ ਪਾਏ ਗਏ, ਉਹਨਾਂ ਨੂੰ ਰੋਕਿਆ ਗਿਆ ਉਸ ਟਾਈਮ ਦੇ ਪ੍ਰਸ਼ਾਸਨ ਵੱਲੋਂ, ਉਸ ਟਾਈਮ ਦੇ ਮੁਗਲ ਸ਼ਾਸਕਾਂ ਵੱਲੋਂ। ਤਾਂ ਉਹਨਾਂ ਨੇ ਆਪਣੀ ਜ਼ਮੀਨ 'ਚ ਇੱਥੇ ਕਾਕੜੇ ਇਹ ਅਸਥੀਆਂ ਸਾਡੇ ਨਗਰ ਦੇ ਵਿੱਚ ਇੱਕ ਆਪਣੀ ਜ਼ਮੀਨ 'ਚ ਆਪਣੇ ਇੱਕ ਇੱਥੇ ਦਰਖਤ ਹੁੰਦਾ ਸੀ, ਉੱਥੇ ਉਹਨਾਂ ਨੇ ਉਹ ਗਾਗਰ ਰੱਖੀ। ਤਾਂ ਜਿਹੜੀ ਕਿ ਸਾਡੀਆਂ ਆਲੋਰਖ ਦੀਆਂ ਸੰਗਤਾਂ ਨੇ, ਹੋਰ ਵੀ ਸੰਗਤਾਂ ਨੇ ਪ੍ਰਤੱਖ ਰੂਪ 'ਚ ਜਦੋਂ ਬਾਬੇ ਕਾਰ ਸੇਵਾ ਵਾਲਿਆਂ ਨੇ ਸੇਵਾ ਚਲਾਈ ਤਾਂ ਉਹ ਗਾਗਰਾਂ ਅਸੀਂ ਨੇ ਖੁਦ ਦਰਸ਼ਨ ਕੀਤੇ ਹੋਏ ਨੇ। ਅਸੀਂ ਬੜੇ ਛੋਟੇ ਛੋਟੇ ਜਿਹੇ ਹੁੰਦੇ ਸੀਗੇ, ਸ਼ਾਇਦ ਪ੍ਰਾਇਮਰੀ ਸਕੂਲ 'ਚ ਪੜ੍ਹਦੇ ਹੋਵਾਂਗੇ, ਤੇ ਅਸੀਂ ਨੇ ਵੀ ਉਹਨਾਂ ਦੇ ਦਰਸ਼ਨ ਕੀਤੇ ਹੋਏ ਨੇ। ਮੈਂ ਸਾਡੇ ਨਗਰ ਨੂੰ ਬੜਾ ਭਾਗਾਂ ਵਾਲਾ ਸਮਝਦਾ ਕਿ ਸਾਨੂੰ ਇਹ ਸੇਵਾ ਕਰਨ ਦਾ, ਮਹਾਨ ਸੇਵਾ ਕਰਨ ਦਾ ਮੌਕਾ ਮਿਲਿਆ।
ਬਿਲਕੁਲ, ਹੁਣ ਨਗਰ ਕੀਰਤਨ ਦੀ ਸੇਵਾ ਕਰਨੀ ਹੈ, ਫਿਰ ਤੁਸੀਂ ਉੱਥੇ ਪਹੁੰਚੋਗੇ ਤੇ ਉੱਥੋਂ ਸਿੱਖ ਸੰਗਤ ਵੀ ਪਹੁੰਚਣੀ ਆ, ਚੌਦਾਂ ਪੋਹ ਨੂੰ ਇੱਥੇ ਪਹੁੰਚਣਾ ਨਗਰ ਕੀਰਤਨ।
ਬਿਲਕੁਲ ਜੀ, ਇਹ ਸਾਰੇ ਭਵਾਨੀਗੜ੍ਹ ਇਲਾਕਾ ਨਿਵਾਸੀਆਂ ਦੇ ਸਹਿਯੋਗ ਨਾਲ, ਨਾਲ ਲੱਗਦੇ ਪਿੰਡਾਂ ਦੇ ਸਹਿਯੋਗ ਨਾਲ ਅੱਜ ਵੀ ਤੁਸੀਂ ਦੇਖਿਆ ਬੜੀ ਵੱਡੀ ਗਿਣਤੀ ਦੇ ਵਿੱਚ ਦੀਵਾਨ ਸਜੇ ਨੇ, ਲੋਕਾਂ ਦਾ ਭਾਰੀ ਇਕੱਠ ਹੈ। ਕੱਲ੍ਹ ਨੂੰ ਇਸੇ ਤਰ੍ਹਾਂ ਇਹਨਾਂ ਸੰਗਤਾਂ ਨੇ, ਇਲਾਕੇ ਦੀਆਂ ਸੰਗਤਾਂ ਨੇ ਨਗਰ ਕੀਰਤਨ ਦੇ ਨਾਲ ਬੜੇ ਸ਼ਾਂਤਮਈ ਤਰੀਕੇ ਨਾਲ, ਜਿਸ ਤਰ੍ਹਾਂ ਬਰਾਗ ਦੇ ਵਿੱਚ ਆਪਾਂ ਨਾਲ ਚੱਲਦੇ ਹਾਂ, ਲੈ ਕੇ ਆਉਣਾ ਤੇ ਇੱਥੇ ਆ ਕੇ ਸਮਾਪਤੀ ਹੋਣੀ।
ਬਿਲਕੁਲ ਜੀ, ਸੋਗਮਈ ਤਰੀਕੇ ਨਾਲ ਛੋਟੇ ਸਾਹਿਬਜ਼ਾਦਿਆਂ ਦੀ ਯਾਦ, ਮਾਤਾ ਗੁਜਰ ਕੌਰ ਜੀ ਦੀ ਯਾਦ, ਉਹਨਾਂ ਦੀਆਂ ਅਸਥੀਆਂ।